ਜਤਿੰਦਰ ਕੁਮਾਰ।
ਅੱਛਾ, ਕੀ ਹੋਇਆ ਕਿ?
ਇਹ ਰਾਤ ਨੂੰ ਹੀ ਆਏ ਨੇ, ਅਸੀਂ ਸਾਢੇ ਸੱਤ ਵਜੇ ਘਰੋਂ ਗਏ ਆ, ਘਰ ਗਏ ਆ। ਉਸ ਤੋਂ ਬਾਅਦ ਕੋਈ ਦਸ ਸਾਢੇ ਦਸ ਵਜੇ ਨਾਲ ਉਹਨਾਂ ਤਾਲੇ ਤੂਲੇ ਤੋੜ ਕੇ, ਵੱਢ ਵੁੱਢ ਕੇ ਤੇ ਮਾਲ ਲੈ ਗਏ ਨੇ।
ਕਿੱਦਾਂ ਚੋਰੀ ਕੀਤੀ, ਕੀ ਚੋਰੀ ਹੋਇਆ?
ਚੋਰੀ ਹੋਏ ਉਹਦੀਆਂ ਫਰਿੱਜ ਦੀਆਂ ਮੋਟਰਾਂ ਨੇ, ਕੋਈ ਏਸੀ ਦੀਆਂ ਮੋਟਰਾਂ ਨੇ, ਪੁਰਾਣੀਆਂ ਮਲਵਾਈ ਲੈਂਦੇ ਆ, ਉਹ ਉਹਨੂੰ ਚੁੱਕ ਕੇ ਲੈ ਗਏ ਨੇ।
ਤੇ ਫਿਰ ਕਟਰ ਨਾਲ ਕੀਤਾ, ਬੱਤੀ ਬੱਤੀ ਕਿੱਥੋਂ ਲਈ ਉਹਨਾਂ ਨੇ?
ਬੱਤੀ ਉਹ ਸਾਹਮਣੇ ਤਾਰ ਹੈ।
ਕਿੰਨੇ ਵਜੇ ਦੀ ਘਟਨਾ ਸਰ? ਕਿੰਨੇ ਕੁ ਵਜੇ ਦੀ ਘਟਨਾ?
ਇਹ ਕੋਈ ਸਾਢੇ ਦਸ ਦੀ, ਗਿਆਰਾਂ ਵਜੇ ਦੀ ਹੋਏਗੀ।
ਤੁਹਾਨੂੰ ਪਤਾ ਕਿੱਦਾਂ ਲੱਗਾ ਕਿ?
ਇਹ ਬਾਬੂ ਨੇ ਸ਼ਹਿਰ ਕਰਦੇ ਪਏ ਸੀ ਵਰਮਾ ਸਾਹਿਬ। ਇਹ ਕਿਤੇ ਜਾਣਾ ਜਾਣਾ ਕਿ ਆਵਾਜ਼ ਆਈ, ਪਤਾ ਨਹੀਂ ਕਾਹਦੀ ਆਵਾਜ਼ ਆਉਂਦੀ ਹੈ, ਨਾਲ ਕੋਠੀ ਇਹਨਾਂ ਦੀ। ਆਵਾਜ਼ ਆਉਣ ਕਰਕੇ ਇਹਨਾਂ ਨੇ ਟੈਲੀਫੋਨ ਕੀਤਾ ਵੀ ਇਦਾਂ ਦਾ ਦੇਖੋ ਆ ਕੇ ਤੁਹਾਡਾ ਕੀ ਹੋਣ ਡਿਆ। ਉਹਨੇ ਵੇਖਿਆ ਆ ਕੇ ਤੇ ਇਹਨਾਂ ਜਿਹਨੂੰ।
ਕੀ ਦੇਖਿਆ ਫਿਰ ਤੇ ਕੀ ਹੋਇਆ ਕੀ?
ਸਰ, ਅਸੀਂ ਤੇ ਸਰ ਸਾਢੇ ਸੱਤ ਵਜੇ ਕਲੋਜ਼ ਕਰਕੇ ਚਲੇ ਜਾਂਦੇ ਹਾਂ ਤੇ ਸਾਥੀ ਸਰ ਬਾਰਾਂ ਵਜੇ ਦੇ ਆਸ-ਪਾਸ ਸਾਨੂੰ ਕਾਲ ਆਈ ਹੈ। ਸਾਡੇ ਗੁਆਂਢ ਨਾਲ ਵਰਮਾ ਜੀ ਰਹਿੰਦੇ ਨੇ ਤੇ ਉਹ ਕਹਿ ਰਹੇ ਸੀ, ਕਹਿੰਦੇ ਤੁਹਾਡੀ ਦੁਕਾਨ ਤੇ ਕੁਛ ਚੋਰੀ ਹੋਈ ਹੈ ਤੇ ਤੁਸੀਂ ਆਓ ਜਰਾ। ਦੇਖਿਆ ਤੇ ਇੱਥੇ ਆ ਕੇ ਕਾਫੀ ਉਹਨਾਂ ਨੇ ਸ਼ਟਰ ਨੂੰ ਕੱਟਿਆ ਹੋਇਆ, ਤਾਲੇ ਵਗੈਰਾ ਕੱਟੇ ਹੋਏ ਪਏ ਸੀ ਇੱਥੇ। ਸਾਹਮਣੇ ਪਾਸੇ ਉਹਨਾਂ ਨੇ ਵਾਇਰਿੰਗ ਤੋਂ ਤੋਂ ਕੀਤੀ ਹੈ, ਅਟੈਚਮੈਂਟ ਉਹ ਕਨੈਕਸ਼ਨ ਲਿੱਤਾ ਗ੍ਰਾਈਂਡਰ ਕਟਰ ਦਾ, ਉਹਨਾਂ ਨਾਲ ਸਾਰੀ ਕਟਿੰਗ ਕੀਤੀ ਗਈ ਹੈ ਤੇ ਕੁਛ ਸਮਾਨ ਚੋਰੀ ਕਰਕੇ ਲੈ ਗਏ ਹੈ।
ਫਿਰ ਜੋ ਸੀਸੀਟੀਵੀ ਵਿੱਚ ਨਜ਼ਰ ਆ ਰਿਹਾ ਕਿ ਤੁਸੀਂ ਉਹਨਾਂ ਦੇ ਪਿੱਛੇ ਦੌੜੇ?
ਨਹੀਂ ਸਰ, ਅਸੀਂ ਤਾਂ ਨਹੀਂ ਦੌੜੇ, ਅਸੀਂ ਤਾਂ ਹੈ ਹੀ ਨਹੀਂ ਸੀ ਮੌਜੂਦਾ ਤੇ ਸਾਡੇ ਗੁਆਂਢ ਦੇ ਹੈਗੇ ਨੇ, ਉਹਨਾਂ ਉਹਨਾਂ ਨੇ ਮਤਲਬ ਉਹਨਾਂ ਦਾ ਪਿੱਛਾ ਕੀਤਾ, ਜਿਸ ਕਰਕੇ ਥੋੜ੍ਹਾ ਜਿਹਾ ਉਹ ਭੱਜੇ ਉਹ, ਜਦੋਂ ਸਾਨੂੰ ਪਤਾ ਨਹੀਂ ਚੱਲਣਾ ਸੀ।
ਕਾਹਦੇ ਤੇ ਆਏ ਤੁਸੀਂ?
ਸਰ, ਉਹ ਕਾਰ ਵਿੱਚ ਆਏ ਕਹਿੰਦੇ।
ਕਾਰ ਵਿੱਚ ਆਏ ਨੇ।
ਹਾਂਜੀ।
ਕਿੰਨੇ ਕੁ ਜਣੇ ਸੀ?
ਉਹ ਸਰ ਤਿੰਨ ਜਣੇ ਦਿਖ ਰਹੇ ਆ।
ਤੇ ਪੁਲਿਸ ਨੇ ਕਾਰਵਾਈ ਕੀਤੀ?
ਪੁਲਿਸ ਨੂੰ ਸਰ ਰਾਤੀ ਬੁਲਾਇਆ ਸੀ ਉਹਨਾਂ ਨੂੰ, ਪੀਸੀਆਰ ਵਾਲੇ ਆਏ ਸੀ, ਰਿਪੋਰਟ ਦਰਜ ਕਰਾ ਦਿੱਤੀ ਗਈ ਹੈ ਤੇ ਸਵੇਰੇ ਅਸੀਂ ਸਰ ਉਹਨਾਂ ਨੂੰ ਚੌਂਕੀ ਕਹਿ ਕੇ ਆਏ ਆ। ਆਏ ਸੀ ਉਹਨਾਂ ਦੇ ਬੰਦੇ, ਕਹਿੰਦੇ ਕੋਈ ਨਹੀਂ, ਅਸੀਂ ਆਪਣਾ ਤੁਸੀਂ ਜਿੱਦਾਂ ਕੋਈ ਅਸੀਂ ਕਰਦੇ ਕੋਈ ਕਾਰਵਾਈ ਕਰਾਂਗੇ।